ਜਿਹੜਾ ਸਿੱਖ ਧਰਮ ਦਾ ਸਿਧਾਂਤ ਆ, ਉਹ ਇੱਕ ਵੱਖਰਾ ਸਿਧਾਂਤ ਆ। ਸਾਡਾ ਪਹਿਰਾਵਾ ਵੱਖਰਾ, ਸਾਡੀ ਬੋਲੀ ਵੱਖਰੀ, ਸਾਡਾ ਰਹਿਣ ਸਹਿਣ ਵੱਖਰਾ, ਸਾਡਾ ਖਾਣ ਪੀਣ ਵੱਖਰਾ, ਸਾਡਾ ਗ੍ਰੰਥ ਵੱਖਰਾ, ਸਾਡਾ ਗੁਰੂ ਵੱਖਰਾ ਤੇ ਸਾਡਾ ਅਕਾਲ ਪੁਰਖ ਨੂੰ ਮੰਨਣ ਦਾ ਤਰੀਕਾ ਵੱਖਰਾ। ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਬਾਣੀ ਨੂੰ ਮੰਨਦਾ, ਉਹ ਵੀ ਸਿੱਖ ਹੀ ਅਖਵਾਏਗਾ, ਹਨਾ ਜੀ। ਬਾਕੀ ਸੰਪੂਰਨ ਜਿਹੜਾ ਧਰਮ ਆ, ਉਹ ਸਿੱਖ ਧਰਮ ਆ। ਸਿੱਖ ਧਰਮ ਤੋਂ ਜਿੰਨੇ ਧਰਮ ਬਣੇ ਆ ਜਾਂ ਪੈਦਾ ਹੋਏ ਆ, ਉਹ ਸਿੱਖ ਧਰਮ ਤੋਂ ਪੈਦਾ ਹੋਏ ਆ। ਗੱਲ ਸਪਸ਼ਟ ਕਰ ਦਿੰਦਾ ਵਾ ਕਿ ਨਾ ਹਮ ਹਿੰਦੂ ਨਾ ਹਮ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪੁਰਾਣੇ। ਧਰਮ ਬਣੇ ਸਾਰੇ ਕੈਂਚੀ ਤੋਂ ਬਣੇ ਆ। ਸਵੈਮ ਜਿਹੜਾ ਅਕਾਲ ਪੁਰਖ ਦਾ ਨਿਰੰਕਾਰ ਜਿਹੜਾ ਇਸ ਟਾਈਮ ਪ੍ਰਤੱਖ ਰੂਪ ਦੇ ਉੱਤੇ ਜਗਤ ਦੇ ਉੱਤੇ ਜੇ ਵਿਚਰਦਾ ਪਿਆ, ਉਹ ਇੱਕ ਇਕਲੌਤਾ ਸਿੱਖ ਧਰਮ ਹੀ ਆ, ਸਿੱਖ ਪੰਥ ਹੀ ਆ, ਜਿਹੜਾ ਕਿ ਵਿਚਰਦਾ ਪਿਆ ਸੰਸਾਰ ਦੇ ਵਿੱਚ ਅਕਾਲ ਪੁਰਖ ਦੀ ਜੋਤ ਨੂੰ ਲੈ ਕੇ, ਅਕਾਲ ਪੁਰਖ ਦੀ ਹੋਂਦ ਨੂੰ ਲੈ ਕੇ, ਅਕਾਲ ਪੁਰਖ ਦੇ ਰੂਪ ਨੂੰ ਲੈ ਕੇ ਵਿਚਰ ਰਿਹਾ ਵਾ, ਜੋ ਕਿ ਸੱਚਾ ਰੂਪ ਆ ਸਾਡਾ ਸਿੱਖਾਂ ਦਾ। ਸ਼ੇਰ ਦਾ ਜਿਵੇਂ ਇੱਕ ਰੂਪ ਹੁੰਦਾ ਨਾ ਜੰਗਲ ਦੇ ਵਿੱਚ, ਉਵੇਂ ਸਿੱਖਾਂ ਦਾ ਰੂਪ ਆ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਇਤਿਹਾਸਕ ਵੀਡੀਓ ਵਿੱਚ ਕਿ ਅੱਜ ਦੀ ਵੀਡੀਓ ਵਿੱਚ ਆਪਾਂ ਉਹ ਇਤਿਹਾਸ ਨੂੰ ਲੈ ਕੇ ਆਏ ਹਾਂ ਜੋ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਔਰ ਸਾਡੇ ਬੱਚਿਆਂ ਨੂੰ ਜੋ ਸੋਸ਼ਲ ਮੀਡੀਆ ਉੱਤੇ ਬੇਵਕੂਫ ਬਣਾਇਆ ਜਾ ਰਿਹਾ ਹੈ, ਸਿੱਖ ਧਰਮ ਦਾ ਗਲਤ ਪ੍ਰਚਾਰ ਕਰਕੇ, ਗਲਤ ਇਤਿਹਾਸ ਦੱਸ ਕੇ, ਉਹਦੇ ਬਾਰੇ ਆਪਾਂ ਗੱਲ ਅੱਜ ਕਲੀਅਰ ਕਰਾਂਗੇ। ਗੁਰਬਾਣੀ ਦੀ ਉਦਾਹਰਨ ਦੇ ਕੇ ਤੁਹਾਡੇ ਨਾਲ ਸਾਰੀ ਗੱਲ ਸਪਸ਼ਟੀਕਰਨ ਆਪਾਂ ਕਰਾਂਗੇ ਨਾ ਕਿ ਜਿਹੜਾ ਆਪਾਂ ਥੰਬਨੇਲ ਲਾਇਆ ਕਿ ਸਿੱਖ ਧਰਮ ਨੂੰ ਕਿ ਕਿਸੇ ਹੋਰ ਧਰਮ ਵਿੱਚੋਂ ਨਿਕਲਿਆ ਹੈ ਧਰਮ ਦੱਸਦੇ, ਮਤਲਬ ਸਿੱਧੇ ਤੌਰ ਤੇ ਆਪਾਂ ਕਹਿ ਦਈਏ ਕਿ ਹਿੰਦੂ ਧਰਮ ਦੇ ਵਿੱਚੋਂ ਕਿਹਾ ਹੋਇਆ ਕਿਹਾ ਜਾਂਦਾ ਵਾ, ਜਾਂ ਫਿਰ ਸਨਾਤਨ ਧਰਮ ਦੇ ਵਿੱਚੋਂ ਨਿਕਲਿਆ ਹੈ ਧਰਮ ਦੱਸਦੇ ਆ ਨਾ ਜੀ। ਮੈਨੂੰ ਕਹਿੰਦੇ ਸਿੱਖ ਧਰਮ ਮਤਲਬ ਕਿ ਟਹਿਣੀਆਂ ਵਾ, ਪੱਤੇ ਆ, ਜੋ ਵੀ ਕਹਿਣਾ ਵੀ ਕਹਿ ਰਹੇ ਆ ਉਹਲੇ ਨਾ, ਤੇ ਜ਼ੋਰ ਲੱਗਿਆ ਹੈ ਏਜੰਸੀਆਂ ਦਾ, ਧਿਰਾਂ ਦਾ। ਆਪਾਂ ਕਿਸੇ ਦਾ ਨਾਮ ਨਹੀਂ ਲਵਾਂਗੇ ਕਿਉਂਕਿ ਆਪਣਾ ਮਕਸਦ ਹੈਗਾ ਵੀਡੀਓ ਵਿੱਚ ਰਿਐਲਿਟੀ ਨੂੰ ਪੇਸ਼ ਕਰਨਾ, ਰਿਐਲਿਟੀ ਨੂੰ ਦੱਸਣਾ। ਦੇਖੋ ਜੀ, ਗੁਰਬਾਣੀ ਦੀ ਉਦਾਹਰਨ ਦੇਵਾਂਗੇ, ਨਾ ਕਿ ਕਿਸੇ ਬੰਦੇ ਦੀ ਉਦਾਹਰਨ ਦੇਵਾਂਗੇ। ਗੁਰਬਾਣੀ ਧੁਰ ਤੋਂ ਆਈ ਗੁਰਬਾਣੀ ਤਿਨ ਸਗਲੀ ਚਿੰਤ ਮਿਟਾਈ। ਗੁਰਬਾਣੀ ਸੁਣਨ ਤੋਂ ਬਾਅਦ ਬੰਦੇ ਦੀ ਸਾਰੀਆਂ ਚਿੰਤਾ, ਵਿਸ਼ੇ ਵਿਕਾਰ ਜਿਹੜੇ ਮਨ ਦੇ ਮਤਲਬ ਕਿ ਸ਼ੰਕਾ ਹੁੰਦੇ, ਉਹ ਸਾਰੇ ਖਤਮ ਕਰ ਦਿੰਦੀ ਗੁਰਬਾਣੀ। ਇਸ ਕਰਕੇ ਗੁਰੂ ਗੁਰੂ ਪਾਤਸ਼ਾਹ ਨੇ ਕਿਹਾ ਧੁਰ ਕੀ ਆਈ ਗੁਰਬਾਣੀ ਤਿਨ ਸਗਲੀ ਚਿੰਤ ਮਿਟਾਈ, ਹੈ ਨਾ ਜੀ। ਮਤਲਬ ਕਿ ਸਗਲੀ ਚਿੰਤ ਕਿਵੇਂ ਮਿਟਾਏਗੀ, ਅੱਜ ਆਪਾਂ ਗੁਰਬਾਣੀ ਦੀ ਸਭ ਤੋਂ ਪਹਿਲੇ ਉਦਾਹਰਨ ਦਿੰਦੇ। ਦੇਖੋ ਜੀ, ਸਭ ਤੋਂ ਪਹਿਲੇ ਗੱਲਾਂ ਕਰਦੇ ਸੋਸ਼ਲ ਮੀਡੀਆ ਉੱਤੇ ਜਾਂ ਫਿਰ ਹੋਰ ਵੀ ਕਥਾਵਾਚਕ ਬਹੁਤ ਸਾਰੇ, ਕਿੱਧਰ ਵੀ ਲਾ ਲਓ ਤੁਸੀਂ, ਸਾਰੇ ਪਾਸੇ ਜ਼ੋਰ ਲੱਗਿਆ ਹੋਇਆ ਉਹਨਾਂ ਦਾ ਵੀ ਕਹਿੰਦੇ ਆ ਕਿ ਸਿੱਖ ਧਰਮ ਸਨਾਤਨ ਧਰਮ ਦੇ ਵਿੱਚ, ਮਤਲਬ ਹਿੰਦੂ ਧਰਮ ਦੇ ਵਿੱਚੋਂ ਨਿਕਲਿਆ ਹੋਇਆ ਧਰਮ ਆ। ਅੱਜ ਆਪਾਂ ਕਲੀਅਰ ਗੱਲ ਕਰਾਂਗੇ। ਦੇਖੋ ਜੀ, ਸਿੱਖ ਧਰਮ ਆ ਮੁੱਢ ਤੋਂ ਅਕਾਲ ਪੁਰਖ ਦਾ ਧਰਮ ਆ, ਪਹਿਲੀ ਗੱਲ। ਦੂਜੀ ਗੱਲ, ਆਦਿ ਸੱਚ ਜੁਗਾਦ ਸੱਚ ਤੋਂ ਉਹ ਧਰਮ ਚੱਲਿਆ ਆ ਰਿਹਾ ਜਿਹੜਾ ਸਾਡਾ ਸਿੱਖ ਧਰਮ ਆ। ਹੁਣ ਸਿੱਖ ਧਰਮ ਤੋਂ ਕਿਵੇਂ ਬਾਕੀ ਦੂਜੇ ਧਰਮ ਨਿਕਲੇ ਆ, ਗੱਲ ਇੱਥੇ ਕਲੀਅਰ ਹੋ ਜਾਂਦੀ। ਸਭ ਧਰਮ ਜਿੰਨੇ ਬਣੇ ਆ ਉਹ ਕੈਂਚੀ ਤੋਂ ਬਣੇ ਆ, ਚਾਹੇ ਹਿੰਦੂ ਧਰਮ ਆ ਉਹ ਵੀ ਕੈਂਚੀ ਤੋਂ, ਮੁਸਲਮ ਧਰਮ ਆ ਉਹ ਵੀ ਕੈਂਚੀ ਤੋਂ, ਬੁੱਧ, ਜੈਨੀ, ਸੈਨੀ, ਜਿੰਨੇ ਵੀ ਧਰਮ ਆ ਨਾ, ਚੀਨੀ ਹੋ ਗਏ ਜਾਂ ਜਿੰਨੇ ਵੀ ਧਰਮ ਦੁਨੀਆ ਦੇ ਹੈਗੇ, ਗੋਰੇ, ਕਾਲੇ, ਈਸਾਈ ਧਰਮ, ਯਹੂਦੀ ਧਰਮ ਹਨਾ ਜੀ, ਜਿੰਨੇ ਵੀ ਧਰਮ ਟੋਟਲੀ ਸਾਰੇ ਧਰਮ ਕੈਂਚੀ ਤੋਂ ਬਣੇ ਆ। ਇਕਲੌਤਾ ਐਸਾ ਧਰਮ ਹੈਗਾ ਇਸ ਦੁਨੀਆ ਦੇ ਜੀਵਤ ਜਾਗਤ ਜੋ ਉਸ ਅਕਾਲ ਪੁਰਖ ਦਾ ਧੁਰੋਂ ਆਇਆ ਉਹ ਧਰਮ ਆ ਹਨਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪ੍ਰਗਟ ਕੀਤਾ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲੇ ਹਨਾ। ਉਹ ਧਰਮ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਖੁਦ ਲੈ ਕੇ ਆਏ ਆ ਹਨਾ। ਦਸਤਾਰਾ ਸਜਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਜਗਤ ਦੇ ਵਿੱਚ ਉਹ ਧਰਮ ਨੂੰ ਇੱਕ ਪ੍ਰਤੱਖ ਰੂਪ ਦਿੱਤਾ ਵਾ ਨਾ, ਕਿ ਦੱਸਿਆ ਵਾ ਕਿ ਇਹ ਅਕਾਲ ਪੁਰਖ ਦਾ ਜੋ ਰੀਅਲ ਧਰਮ ਸੀ, ਜੋ ਆਦਿ ਜੁਗਾਦ ਤੋਂ ਸੱਚ ਚੱਲਿਆ ਆ ਰਿਹਾ ਸੀ ਉਹ। ਹੁਣ ਜਿਹੜੇ ਲੋਕ ਤੁਹਾਨੂੰ ਕਹਿੰਦੇ ਕਿ ਸਾਡੇ ਵੱਡ ਵਡੇਰੇ ਆ ਨਾ, ਮਤਲਬ ਕਿ ਤੁਹਾਡੇ ਜੋ ਸਿੱਖ ਧਰਮ ਆ ਉਹ ਵਿੱਚੋਂ ਨਿਕਲੇ ਹੋਏ ਆ ਨਾ, ਜਾਂ ਸਾਨੂੰ ਮਤਲਬ ਕਿ ਦੱਸਦੇ ਆ ਰਵ ਲਵ ਕੁਸ਼ ਦੀ ਅੰਸ਼ ਦੱਸਦੇ ਆ ਜਾਂ ਕੁਛ ਦੱਸਦੇ, ਕਿਸੇ ਵੀ ਪੱਖੋਂ ਲਾ ਲਓ ਨਾ। ਆਪਾਂ ਦੇਖੋ ਕਿਸੇ ਦੀ ਅੰਸ਼ ਨਹੀਂ ਹੈਗੀ, ਆਪਾਂ ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਦੀ ਅੰਸ਼ ਆ। ਸਭ ਤੋਂ ਵੱਡੀ ਗੱਲ ਇੱਥੇ ਹੋ ਜਾਂਦੀ ਆ, ਜਿੰਨੇ ਵੀ ਪੁਰਾਤਨ ਉਹਨਾਂ ਨੂੰ ਪੁੱਛਿਆ ਕਰੋ ਸਵਾਲ, ਜਿੰਨੇ ਵੀ ਤੁਹਾਡੇ ਪੁਰਾਤਨ ਵੱਡ ਵਡੇਰੇ ਯੋਧੇ ਸੂਰਮੇ ਜਾਂ ਰਿਸ਼ੀ ਮੁਨੀ ਜੋ ਵੀ ਹੋਏ ਹਨ ਹਨਾ, ਉਹ ਸਾਰੇ ਦੇ ਸਾਰੇ ਜਿਹੜੇ ਕਿ ਸਿੱਖ ਧਰਮ ਵਿੱਚ ਹੋਏ ਹਨ। ਕਿਵੇਂ ਹੋਏ ਹਨ? ਕਿਉਂਕਿ ਉਹ ਕੇਸਾਧਾਰੀ ਸਨ, ਦਾੜੇ ਮੁਸ਼ਹਿਰੇ ਹਨ ਸਾਡਾ ਨਾ, ਸਾਬਤ ਸੂਰਤ ਉਹ ਪ੍ਰਕਾਸ਼ ਆਪਣਾ ਲੈ ਕੇ ਆਏ ਸੀ, ਰੂਪ ਲੈ ਕੇ ਆਏ ਸੀ ਜੋ ਅਕਾਲ ਪੁਰਖ ਨੇ ਭੇਜਿਆ ਸੀ। ਹੁਣ ਅਕਾਲ ਪੁਰਖ ਨੇ ਉਹੀ ਰੂਪ ਭੇਜਣਾ ਨਾ ਜੋ ਅਕਾਲ ਪੁਰਖ ਦਾ ਸਵੈਮ ਦਾ ਰੂਪ ਆ। ਤੇ ਸਿੱਖ ਧਰਮ ਇੱਕ ਇਕਲੌਤਾ ਐਸੇ ਜਗਤ ਜਗਤ ਦੇ ਉੱਪਰ ਮੌਜੂਦਾ ਧਰਮ ਇਸ ਟਾਈਮ ਜੀਵਤ ਜਾਗਤ ਧਰਮ ਆ। ਨਾਲੇ ਸਾਡਾ ਗੁਰੂ ਜਿਹੜਾ ਜੀਵਤ ਜਾਗਤ ਮੌਜੂਦ ਇਸ ਜਗਤ ਦੇ ਵਿੱਚ, ਜਿਹੜਾ ਕਿ ਪ੍ਰਤੱਖ ਰੂਪ ਦੇ ਉੱਤੇ ਸਪਸ਼ਟ ਕਰ ਦਿੰਦਾ ਵਾ ਕਿ ਨਾ ਹਮ ਹਿੰਦੂ ਨਾ ਹਮ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਮਤਲਬ ਕਿ ਅੱਲਾ ਰਾਮ ਦੇ ਪਿੰਡ ਪ੍ਰਾਣ, ਮਤਲਬ ਅਸੀਂ ਸਾਨੂੰ ਕਿ ਨਾ ਹਿੰਦੂ ਆ ਨਾ ਅਸੀਂ ਮੁਸਲਮਾਨ, ਅਸੀਂ ਸਿਰਫ ਅਕਾਲ ਪੁਰਖ ਦੇ ਪੁਜਾਰੀ ਹਾਂ। ਅਸੀਂ ਅਕਾਲ ਪੁਰਖ ਦਾ ਚਲਾਇਆ ਹੋਇਆ ਉਹ ਸਾਜਿਆ ਨਵਾਜਿਆ ਧਰਮ ਪੰਥ ਸਾਡਾ ਖਾਲਸਾ, ਸਾਡਾ ਧਰਮ ਸਿੱਖ ਧਰਮ ਆ, ਸਾਡੀ ਜਾਤ ਗੋਤ ਸਿੱਖ ਧਰਮ ਆ, ਸਾਡੀ ਗੋਤ ਜਿਹੜੀ ਹੈਗੀ ਆ ਸਿੰਘ ਵਾ, ਜਿਹੜਾ ਧਰਮ ਆ ਸਾਡਾ ਜਾਤ ਵਾ ਉਹ ਸਿੱਖ ਵਾ ਨਾ ਜੀ। ਤੇ ਇਸ ਤੋਂ ਇਲਾਵਾ ਹੋਰ ਕੁਛ ਵੀ ਨਹੀਂ ਆ। ਦੂਜੀ ਗੱਲ ਆ, ਜਿਹੜੇ ਲੋਕ ਬਕਵਾਸ ਕਰਦੇ ਆ ਸੋਸ਼ਲ ਮੀਡੀਆ ਉੱਤੇ ਉਹਨਾਂ ਨੂੰ ਕਰਨ ਦਿਓ, ਕਿਉਂਕਿ ਉਹ ਲੋਕ ਕੀ ਚਾਹੁੰਦੇ ਆ, ਉਹ ਚਾਹੁੰਦੇ ਆ ਕਿ ਸਾਡੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਬ੍ਰੇਨ ਵਾਸ਼ ਕੀਤਾ ਜਾਵੇ, ਬ੍ਰੇਨ ਵਾਸ਼ ਕਰਕੇ ਉਹਨਾਂ ਦੇ ਦਿਮਾਗ ਦੇ ਵਿੱਚ ਕੰਫਿਊਜ਼ਨ ਪੈਦਾ ਕੀਤੀ ਜਾਵੇ, ਤਾਂ ਜੋ ਦੱਸਿਆ ਜਾਵੇ ਉਹਨਾਂ ਨੂੰ ਕਿ ਹਾਂ ਵੀ ਤੁਹਾਡਾ ਜਿਹੜਾ ਧਰਮ ਆ ਉਹ ਸਾਡੇ ਧਰਮ ਦੇ ਵਿੱਚ ਨਿਕਲਿਆ। ਹੁਣ ਦੇਖੋ ਜੀ, ਸਿੱਖ ਧਰਮ ਆਦਿ ਜੁਗਾਦਿ ਤੋਂ ਕਿਵੇਂ ਸੱਚ ਆ? ਕਿਉਂਕਿ ਸਿੱਖ ਧਰਮ ਆ ਜਿਹੜਾ ਮੁੱਢ ਤੋਂ ਜੰਮਦਾ ਹੀ ਜਿਹੜਾ ਪ੍ਰਗਟ ਹੁੰਦਾ ਹੀ ਇਸ ਸੰਸਾਰ ਦੇ ਵਿੱਚ ਸਾਬਤ ਸੂਰਤ ਉਸ ਅਕਾਲ ਪੁਰਖ ਦਾ ਰੂਪ ਨੂੰ ਪ੍ਰਗਟ ਕਰਦਾ ਵਾ ਨਾ। ਇਸ ਤੋਂ ਪਤਾ ਚੱਲਦਾ ਸਿੱਖ ਧਰਮ ਆਦਿ ਜੁਗਾਦ ਤੋਂ ਸੱਚ ਚੱਲਦਾ ਆ ਰਿਹਾ ਸਿੱਖ ਧਰਮ ਦਾ ਨਾ। ਹੁਣ ਉਸ ਤੋਂ ਬਾਅਦ ਜਿੰਨੇ ਵੀ ਧਰਮ ਬਣੇ ਸਾਰੇ ਕੈਂਚੀ ਤੋਂ ਬਣੇ। ਹੁਣ ਦੇਖੋ ਜੀ, ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਪਰ ਸੱਚਾਈ ਆਈ ਆ ਜੋ ਮੰਨਣੀ ਹੀ ਪੈਣੀ ਆ। ਸੰਤ ਭਿੰਡਰਾਂ ਵਾਲੇ ਸਾਹਿਬ ਜੀ ਦੀ ਆਪ ਵੀਡੀਓ ਦੇਖ ਸਕਦੇ ਹੋ, ਯੂਟਿਊਬ ਦੇ ਉੱਪਰ ਪਈ ਹੈ, ਉਹਨਾਂ ਨੇ ਵੀ ਆਹੀ ਗੱਲ ਕਹੀ ਆ, ਜਿੰਨੇ ਧਰਮ ਬਣੇ ਆ ਸਭ ਕੈਂਚੀ ਤੋਂ ਬਣੇ ਆ। ਮੁੱਢ ਜਿਹੜਾ ਕਿ ਸਿੱਖ ਵਾ, ਜੜ ਜਿਹੜੀ ਕਿ ਸਿੱਖ ਵਾ, ਸਿੱਖ ਜਿਹੜਾ ਕਿ ਤੁਸੀਂ ਜਿਹੜੇ ਤੁਹਾਨੂੰ ਸਵਾਲ ਕਰਦੇ ਨਾ, ਜਾਂ ਜਿੱਥੇ ਵੀ ਤੁਹਾਨੂੰ ਪੜ੍ਹਾਇਆ ਲਿਖਾਇਆ ਜਾਂਦਾ, ਜਾਂ ਜਿੱਥੇ ਵੀ ਤੁਹਾਡੇ ਬਾਰੇ ਬੋਲਦੇ, ਉੱਥੇ ਇੱਕ ਗੱਲ ਬੋਲਦੇ ਕਰੋ ਕਲੀਅਰ ਕੱਟ ਕਿ ਹਾਂ ਬਈ ਸਾਡਾ ਜਿਹੜਾ ਧਰਮ ਆ ਸਿੱਖ ਧਰਮ ਆ, ਤੇ ਅਸੀਂ ਜੜ ਤੋਂ ਧਰਮ ਸਾਡਾ ਜਿਹੜਾ ਚੱਲਦਾ ਆ ਰਿਹਾ, ਬਾਕੀ ਸਭ ਟਹਿਣੀਆਂ ਵਾ, ਟਹਿਣੀਆਂ ਦੇ ਪੱਤੇ, ਪੱਤੇ ਤੋਂ ਫਿਰ ਫੁੱਲ ਜਿਹੜੇ ਖਿਲਦੇ ਆ ਉਹ ਅਕਾਲ ਪੁਰਖ ਦੀ ਕੁਦਰਤ ਦੇ ਨਾਲ ਜਿਵੇਂ ਚੱਲਦੀ ਆ ਨਾ, ਕੁਦਰਤ ਨੂੰ ਮਨਜ਼ੂਰ ਹੁੰਦਾ ਉਸ ਹਿਸਾਬ ਨਾਲ ਖਿੜਦਾ ਰਹਿੰਦਾ ਬਾਗ ਬਗੀਚਾ ਨਾ ਜੀ। ਤੇ ਗੱਲ ਕਲੀਅਰ ਇੱਥੇ ਹੋ ਜਾਂਦੀ ਹੈ, ਉਹਨਾਂ ਨੂੰ ਜਵਾਬ ਦਿਆ ਕਰੋ। ਜਿਹੜਾ ਬੋਲਦਾ ਨਾ ਤੁਹਾਡਾ ਧਰਮ ਆਪਣਾ ਨਿਕਲਿਆ ਹੈ ਸਾਡੇ ਹਿੰਦੂ ਧਰਮ ਦੇ ਵਿੱਚ ਜਾਂ ਸਨਾਤਨ ਜਾਂ ਹੋਰ ਕੋਈ ਧਰਮ ਦੇ ਵਿੱਚੋਂ ਨਿਕਲਿਆ ਹੈ, ਤੁਸੀਂ ਉੱਥੇ ਕਲੀਅਰ ਗੱਲ ਕਰਦਿਆ ਕਰੋ, ਉੱਥੇ ਕਹਿ ਦਿਆ ਕਰੋ ਕਿ ਸਾਡਾ ਜਿਹੜਾ ਧਰਮ ਨਾ, ਸਾਡਾ ਧਰਮ ਆਦਿ ਜੁਗਾਦ ਤੋਂ ਚੱਲਿਆ ਆ ਰਿਹਾ ਵਾ, ਤੇ ਆਦਿ ਜੁਗਾਦੀ ਧਰਮ ਆ ਸਾਡਾ ਹਨਾ, ਬਹੁਤ ਪੁਰਾਤਨ ਸਾਡਾ ਧਰਮ ਹੈਗਾ ਵਾ। ਸਾਢੇ ਪੰਜ ਸੌ ਸਾਲ ਪਹਿਲੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਪ੍ਰਗਟ ਇੱਕ ਰੂਪ ਦਿੱਤਾ ਵਾ, ਰੂਪ ਦੇ ਕੇ ਦੱਸਿਆ ਕਿ ਅਕਾਲ ਪੁਰਖ ਦਾ ਧਰਮ ਆ। ਤੇ guru Gobind Singh Ji ਪਾਤਸ਼ਾਹ, ਦਸਵੇਂ ਪਾਤਸ਼ਾਹ ਜੀ ਨੇ ਗੱਲ ਕਲੀਅਰ ਕੱਟ ਕਰ ਦਿੱਤੀ ਆ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਮੈਂ ਕਰੂੰ ਨਿਵਾਸ। ਮਤਲਬ ਗੁਰੂ ਪਾਤਸ਼ਾਹ ਨੇ ਕਿਹਾ ਖਾਲਸਾ ਹੀ ਮੇਰਾ ਰੂਪ ਹੈ। ਖਾਲਸਾ ਮਤਲਬ ਪਿਓਰ ਸ਼ੁੱਧ, ਜਿਹਦੇ ਕੋਈ ਮਿਲਾਵਟ ਨਹੀਂ, ਕੋਈ ਮਤਲਬ ਕਿ ਇਨ ਬਿਨ ਵੀ ਨਹੀਂ ਹੁੰਦੀ ਨਾ, ਸਿੱਧਾ ਅਕਾਲ ਪੁਰਖ ਧੁਰ ਤੋਂ ਆਈ ਔਰ ਧੁਰ ਦੀ ਆਈ ਗੁਰਬਾਣੀ ਤਿਨ ਸਗਲੀ ਚਿੰਤ ਮਿਟਾਈ ਹੈ ਨਾ। ਗੁਰਬਾਣੀ ਨੇ ਸਾਡੀਆਂ ਸਾਰੀਆਂ ਚਿੰਤਾ ਵਿਸ਼ੇ ਵਿਕਾਰ ਮਾਰਨੇ ਆ। ਔਰ ਜਿਹੜੇ ਬੱਚਿਆਂ ਦੇ ਬ੍ਰੇਨ ਵਾਸ਼ ਹੋ ਰਹੇ ਆ, ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹਿਣਾ ਚਾਹੂੰਗਾ, ਗੁਰਬਾਣੀ ਪੜ੍ਹੋ, ਗੁਰਬਾਣੀ ਤੁਹਾਡੀ ਸਭ ਵਹਿਮ ਡਾਊਟ ਕਲੀਅਰ ਕਰੇਗੀ। ਕਿਉਂਕਿ ਹਮ ਨਾ ਹਮ ਹਿੰਦੂ ਨਾ ਹਮ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪੁਰਾਣ। ਇਹ ਗੱਲ ਕਲੀਅਰ ਤੁਹਾਡੇ ਖਾਨੇ 'ਚ ਪੈ ਜਾਣੀ ਚਾਹੀਦੀ ਕਿ ਅਸੀਂ ਕਿਸੇ ਧਰਮ ਨਾਲ ਕੋਈ ਬਿਲੋਂਗ ਨਹੀਂ ਕਰਦੇ, ਅਸੀਂ ਸਿਰਫ ਸਿੱਖ ਧਰਮ ਨਾਲ ਬਿਲੋਂਗ ਕਰਦੇ। ਸਿੱਖ ਧਰਮ ਹੀ ਸਾਡਾ ਇੱਕ ਇਕਲੌਤਾ ਧਰਮ ਆ ਜਿਹੜਾ ਕਿ ਆਦਿ ਜੁਗਾਦ ਤੋਂ ਚੱਲਿਆ ਆ ਰਿਹਾ ਵਾ। ਤੇ ਦੂਜੀ ਗੱਲ ਆ, ਮਤਲਬ ਕਿ ਉਹ ਜਿਹੜੇ ਬੋਲਦੇ ਤੁਹਾਨੂੰ, ਉਹਨਾਂ ਨੂੰ ਕਿਹਾ ਕਰੋ ਕਿ ਤੁਹਾਡਾ ਬੱਚਾ ਜਦੋਂ ਘਰੇ ਜਨਮ ਲਵੇ ਨਾ, ਤੇ ਉਹ ਬੱਚੇ ਨੂੰ ਜੰਮਦਿਆਂ ਸਾਰ ਵੀਹ ਤੋਂ ਪੱਚੀ ਸਾਲ ਤੱਕ ਕੈਂਚੀ ਨਹੀਂ ਲਾਣੀ ਉਹਦੇ ਕੇਸਾਂ ਨੂੰ, ਉਹਦੇ ਮੁੱਛਾਂ ਦਾੜੀਆਂ ਨੂੰ ਤੇ ਉਹਦੇ ਜਿਹੜੇ ਕਿ ਸਰੀਰ ਦੇ ਕਿਸੇ ਵੀ ਅੰਗ ਨੂੰ ਕੈਂਚੀ ਨਹੀਂ ਲਾਣੀ। ਕੈਂਚੀ ਨਹੀਂ ਲਾਉਣ ਦੇ ਨਾਲ ਫਿਰ ਵੀਹ ਤੋਂ ਪੱਚੀ ਸਾਲ ਉਹ ਬੱਚੇ ਨੂੰ ਵੱਡਾ ਹੋਣ ਦਿਓ, ਉਸ ਤੋਂ ਬਾਅਦ ਫਿਰ ਰਿਜ਼ਲਟ ਦੇਖੋ। ਉਹਨਾਂ ਨੇ ਕਿਹਾ ਤੁਸੀਂ ਆਪ ਕਹੋਗੇ ਤੁਹਾਡਾ ਬੱਚਾ ਕੀ ਬਣੇਗਾ, ਸਿੱਖ ਸਰਦਾਰ ਖਾਲਸਾ। ਹੋਰ ਇਸ ਤੋਂ ਇਲਾਵਾ ਤੁਹਾਡਾ ਬੱਚਾ ਕੁਛ ਨਹੀਂ ਬਣੂਗਾ, ਕਿਉਂਕਿ ਜਿੰਨੇ ਵੀ ਪੁਰਾਤਨ ਜਿਹੜੇ ਕਿ ਰਿਸ਼ੀ ਮੁਨੀ ਸੰਤ ਮਹਾਤਮਾ ਹੋਏ ਹਨ, ਸਾਰੇ ਦੇ ਸਾਰੇ ਜਿਹੜੇ ਕਿ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਅਕਾਲ ਪੁਰਖ ਦਾ ਰੂਪ ਲੈ ਕੇ ਹੀ ਆਏ ਹਨ। ਗੁਰੂ ਪਾਤਸ਼ਾਹ ਨੇ ਉਹ ਸਾਰਿਆਂ ਨੂੰ ਜਿੰਨੇ ਵੀ ਦੇਵੀ ਦੇਵਤੇ ਪ੍ਰਗਟ ਕੀਤੇ, ਇੱਥੋਂ ਤੱਕ ਦੇਖ ਲਓ ਜੀ, ਜਿੰਨੇ ਵੀ ਦੇਵੀ ਦੇਵਤੇ ਆਏ ਆ ਉਹ ਸਾਰਿਆਂ ਦੇ ਜਿਹੜੇ ਕਿ ਜੂੜੇ ਹੁੰਦੇ ਸੀ, ਕੇਸ ਹੁੰਦੇ ਸਨ ਤੇ ਹੋਰ ਤੇ ਹੋਰ ਜਿਹੜੇ ਕਿ ਉਹਨਾਂ ਦੇ ਦਾੜੇ ਮੁਸ਼ੇਰੇ ਹੁੰਦੇ ਸੀ, ਸਾਰਾ ਕੁਛ। ਬਾਕੀ ਚਲੋ ਅੱਜ ਤੇ ਇਹਨਾਂ ਨੇ ਸੋਸ਼ਲ ਮੀਡੀਆ ਦੇ ਥਰੂ ਜਾਂ ਹੋਰ ਕੈਮਰੇ ਜਰੀਏ ਫੋਟੋਆਂ ਇਹਨਾਂ ਨੇ ਹੋਰ ਬਣਾਤੀਆਂ। ਉਸ ਸਮੇਂ ਕਿਹੜੇ ਕੈਮਰੇ ਹੁੰਦੇ ਸਨ ਨਾ ਜੀ, ਕੈਮਰੇ ਇਹਨੂੰ ਸੌ ਸਵਾ ਸੌ ਸਾਲ ਹੋਏ, ਇਸ ਤੋਂ ਵੱਧ ਕੋਈ ਨਹੀਂ ਹੋਇਆ। ਤੇ ਇਸ ਕਰਕੇ ਇਹਨਾਂ ਨੇ ਚਲੋ ਜੋ ਵੀ ਟੈਕਨੋਲੋਜੀ ਵਰਤੀ ਆ ਉਹ ਚਲਾਣਾ ਦਾ ਵਿਸ਼ਾ ਵੱਖਰਾ ਵਾ, ਪਰ ਗੱਲ ਸਿੱਧੀ ਇੱਥੇ ਮੁੱਕਦੀ ਹੋ ਜਾਂਦੀ ਆ ਕਿ ਸਾਡਾ ਧਰਮ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਸਿਰਫ ਇੱਕ ਹੀ ਧਰਮ ਆ, ਖਾਲਸਾ ਧਰਮ, ਸਾਡਾ ਸਿੱਖ ਧਰਮ, ਸਿੰਘ ਧਰਮ ਆ ਸਾਡਾ, ਜੋ ਅਕਾਲ ਪੁਰਖ ਨੇ ਧੁਰ ਤੋਂ ਚਲਾਇਆ ਵਾ, ਹਨਾ। ਹੁਣ ਇਹ ਗੱਲਾਂ ਤੁਹਾਡੇ ਪੱਲੇ ਪੈ ਜਾਣੀਆਂ ਚਾਹੀਦੀ, ਅੱਗੋਂ ਤੁਹਾਡੀ ਮਰਜ਼ੀ ਆ, ਕਿਉਂਕਿ ਦਾਸ ਦਾ ਕੂਕਰ ਦਾ ਆਹੀ ਮੰਨਣਾ ਵਾ ਕਿ ਗੁਰਬਾਣੀ ਪੜ੍ਹਨ ਦੇ ਨਾਲ ਤੁਹਾਡੇ ਜਿਹੜੇ ਬ੍ਰੇਨ ਵਾਸ਼ ਕੀਤਾ ਜਾ ਰਿਹਾ ਵਾ, ਉਹ ਗੱਲ ਕਲੀਅਰ ਹੋ ਜੂਗੀ। ਔਰ ਬਹੁਤ ਸਾਰੇ ਸੋਸ਼ਲ ਮੀਡੀਆ ਖਾਸ ਕਰ ਇੰਸਟਾਗ੍ਰਾਮ ਨੂੰ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਰੀਲਾਂ ਦੇ ਜ਼ਰੀਏ, ਕਿਉਂਕਿ ਹਰੇਕ ਕੋਈ ਰੀਲ ਦਸ ਪੰਦਰਾਂ ਵੀਹ ਸਕਿੰਟ ਦੀ ਰੀਲ ਬਣਾ ਕੇ ਉਹ ਚੀਜ਼ ਨੂੰ ਟਾਰਗੇਟ ਕਰਨਾ ਚਾਹੀਦਾ, ਹਾਂ ਬਈ ਤੁਹਾਡਾ ਸਿੱਖ ਧਰਮ ਸਾਡੇ ਧਰਮ ਦੇ ਵਿੱਚੋਂ ਨਿਕਲਿਆ ਹੈ, ਮਤਲਬ ਕਿ ਇੱਕ ਨਿਸ਼ਾਨਾ ਬਣਾ ਰਹੇ ਪੱਕੇ ਤੌਰ ਦੇ ਉੱਤੇ। ਏਜੰਸੀਆਂ ਉਹਨਾਂ ਨੂੰ ਪੈਸਾ ਦਿੰਦੀਆਂ, ਵਿਊ ਦਿੰਦੀਆਂ, ਸਾਰਾ ਕੁਝ ਦਿੰਦੀਆਂ, ਏਜੰਸੀਆਂ ਕਰਕੇ ਦਿੰਦੀਆਂ, ਧੀਰਾ ਕਰਕੇ ਦਿੰਦੀ ਹੈ, ਜੋ ਕਿ ਸਿੱਖ ਧਰਮ ਤੋਂ ਅੱਜ ਤੋਂ ਦੁਸ਼ਮਣ ਨਹੀਂ ਆ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਨੇਊ ਪਾਉਣ ਤੋਂ ਮਨਾ ਕਰਤਾ ਸੀ ਨਾ ਗੁਰਮੁਖ ਪਿਆਰਿਓ, ਉਦੋਂ ਤੋਂ ਹੀ ਸਿੱਖ ਧਰਮ ਦੇ ਦੁਸ਼ਮਣ ਚੱਲਦੇ ਆ ਰਹੇ ਆ। ਇਹ ਗੱਲ ਮੈਂ ਬਿਨਾਂ ਨਿਰਭਉ ਡਰ ਤੋਂ ਕਹਿ ਰਿਹਾ ਵਾਂ, ਕਿਉਂਕਿ ਅਸੀਂ ਗੁਰਬਾਣੀ ਨੂੰ ਮੰਨਣ ਵਾਲੇ ਲੋਕ ਆ, ਹਨਾ, ਗੁਰਬਾਣੀ ਨੂੰ ਪਿਆਰ ਕਰਦੇ ਆ, ਸਾਡਾ ਸਾਰੇ ਧਰਮਾਂ ਨਾਲ ਪਿਆਰ ਆ, ਸਤਿਕਾਰ ਆ, ਇੱਜ਼ਤ ਆ, ਮਾਣ, ਪਰ ਸਾਡੇ ਧਰਮ ਨੂੰ ਟਾਰਗੇਟ ਨਾ ਕੀਤਾ ਜਾਵੇ। ਅਸੀਂ ਆਪਣੇ ਧਰਮ ਦੇ ਵਿੱਚ ਖੁਸ਼ ਆ, ਸਾਨੂੰ ਸਾਡੇ ਧਰਮ ਦੇ ਵਿੱਚ ਰਹਿਣ ਦਿਓ। ਗੁਰੂ ਪਾਤਸ਼ਾਹ ਨੇ ਕਿਹਾ ਤੁਹਾਡਾ ਤੁਮਕੋ ਮੁਬਾਰਕ ਹਮ ਹਮਾਰਾ ਹਮਕੋ ਖੂਬ ਤੁਮਾਰਾ ਤੁਮਕੋ ਖੂਬ, ਹਨਾ ਜੀ। ਤੇ ਸਾਡਾ ਸਾਨੂੰ ਜਿਹੜਾ ਕਿ ਮੁਬਾਰਕ ਹੋਵੇ, ਤੁਹਾਨੂੰ ਤੁਹਾਡਾ ਮੁਬਾਰਕ ਹੋਵੇ, ਪਰ ਤੁਸੀਂ ਕਿਉਂ ਸਾਡੇ ਬੱਚਿਆਂ ਦਾ ਬ੍ਰੇਨ ਵਾਸ਼ ਕਰਨ ਲੱਗੇ ਹੋ? ਕਿਤਾਬਾਂ ਵਿੱਚ, ਸਕੂਲਾਂ ਵਿੱਚ, ਹੋਰ ਕਾਲਜਾਂ ਯੂਨੀਵਰਸਿਟੀਆਂ ਵਿੱਚ ਤੇ ਹੋਰ ਤੇ ਹੋਰ ਸੋਸ਼ਲ ਮੀਡੀਆ ਨੂੰ ਵੀ ਤੁਸੀਂ ਨਹੀਂ ਬਖਸ਼ਿਆ, ਨਾਟਕਾਂ ਫਿਲਮਾਂ ਵਿੱਚ ਹਰ ਜਰੀਏ ਇੱਕ ਗੁਰਬਾਣੀ ਦਾ ਮਤਲਬ ਕੋਈ ਉਦਾਹਰਨ ਗਲਤ ਤਰੀਕੇ ਨਾਲ ਤੁਸੀਂ ਪੇਸ਼ ਕਰਦੇ ਹੋ। ਗੁਰਬਾਣੀ ਤੁਹਾਨੂੰ ਨਹੀਂ ਸਮਝ ਪੈਂਦੀ, ਤੁਸੀਂ ਨਾ ਪੜ੍ਹੋ, ਨਾ ਸਮਝੋ, ਨਾ ਬੋਲੋ, ਹੈ। ਤੇ ਬਾਕੀ ਉਹ ਕੀ ਕਰੀ ਜਾਂਦੇ, ਕਈ ਨਿਹੰਗ ਸਿੰਘ ਵੀਰਾਂ ਦੀ ਨਾ ਆਪਣੇ ਮਤਲਬ ਕਿ ਉਹਨਾਂ ਦੀ ਵੀਡੀਓ ਕਲਿੱਪਾਂ ਕੱਢ ਕੇ ਨਾ ਤੇ ਉਹ ਨਿਹੰਗ ਸਿੰਘ ਵੀਰ ਸਹੀ ਅਰਥ ਕਰਕੇ ਦੱਸਦੇ ਆ, ਪਰ ਉਹ ਅੱਗੋਂ ਥੱਲੇ ਹਿੰਦੀ ਦੇ ਵਿੱਚ ਲਿਖ ਕੇ ਜਾਂ ਅੰਗਰੇਜ਼ੀ ਵਿੱਚ ਲਿਖ ਕੇ, ਹਾਂ ਜੀ ਇਹ ਸਾਡੇ ਮਤਲਬ ਕਿ ਬੋਲਿਆ ਗਿਆ ਜੀ, ਸਾਡੇ ਧਰਮ ਬਾਰੇ ਬੋਲਿਆ ਗਿਆ ਜੀ, ਹਨਾ, ਜਾਂ ਕਿਸੇ ਵੀ ਦੇਵੀ ਦੇਵਤਾ ਦੇ ਗੁਰੂ ਪਾਤਸ਼ਾਹ ਨੇ ਨਾਮ ਕਿਹਾ ਵਾ ਗੁਰਬਾਣੀ ਵਿੱਚ, ਉਹਦੇ ਪਿੱਛੇ ਪਹਿਲੇ ਕੋਈ ਕਾਰਨ ਤੇ ਹੈ ਨਾ, ਗੁਰੂ ਪਾਤਸ਼ਾਹ ਨੇ ਤਾਈ ਤੇ ਕਿਹਾ ਵਾ। ਯਾਰ ਤੁਹਾਡੇ ਖਾਨੇ 'ਚ ਕਿਉਂ ਨਹੀਂ ਇਹ ਗੱਲਾਂ ਪੈਂਦੀਆਂ? ਪਤਾ ਨਹੀਂ ਤੁਸੀਂ ਕਿਹੜੇ ਹਿਸਾਬ ਨਾਲ ਸਮਝ ਨਹੀਂ ਆਉਂਦੀ, ਗੁਰਬਾਣੀ ਨੂੰ ਦੇਖ ਰਹੇ ਹੋ ਜਾਂ ਸੁਣ ਰਹੇ ਹੋ ਜਾਂ ਪੜ੍ਹ ਰਹੇ ਹੋ, ਪਤਾ ਨਹੀਂ ਕੀ ਤੁਹਾਡੀ ਮੱਤ ਨੂੰ ਹੋ ਗਿਆ। ਪਹਿਲੇ ਇਹ ਦੇਖ ਕੇ ਦੇਖੋ, ਦੁਨੀਆ ਵਿੱਚ ਇਸ ਟਾਈਮ ਕਿਸੇ ਦਾ ਵੀ ਜੀਵਤ ਜਾਗਤ ਗੁਰੂ ਨਹੀਂ ਹੈਗਾ। ਜੇ ਕਿਸੇ ਦਾ ਹੈਗਾ ਜੀਵਤ ਜਾਗਤ ਗੁਰੂ, ਉਹ ਸਿੱਖਾਂ ਦਾ ਜੀਵਤ ਜਾਗਤ ਗੁਰੂ ਆ ਸ਼ਬਦ ਰੂਪ, ਸਾਨੂੰ ਗੁਰੂ ਪਾਤਸ਼ਾਹ ਨੇ ਸ਼ਬਦ ਰੂਪ ਗੁਰੂ ਦਿੱਤਾ, ਜੋ ਸਵੈਮ ਸਦੀਵੀ ਕਾਲ ਹੀ ਹਾਂ। ਕਿਸੇ ਦੇਹ ਦੇ ਵਿੱਚ ਗੁਰੂ ਪਾਤਸ਼ਾਹ ਨੇ ਉਹਨੂੰ ਜਿਹੜਾ ਕਿ ਇੱਕ ਕੱਢ ਕੇ ਵਿਸ਼ਾ ਉਹਨੂੰ ਸਿੱਧਾ ਸ਼ਬਦ ਗੁਰੂ ਬਣਾ ਕੇ ਸਾਡੇ ਜਿਹੜੇ ਕਿ ਭਾਗ ਖੋਲ ਦਿੱਤੇ ਆ, ਸਿੱਖਾਂ ਦੇ ਭਾਗ ਖੋਲ ਦਿੱਤੇ, ਸਿੱਖਾਂ ਦੇ ਸਿੱਖ ਧਰਮ ਖੋਲ ਦਿੱਤਾ ਉਹਨਾਂ ਨੇ ਨਾ। ਪੂਰੀ ਦੁਨੀਆ ਵਿੱਚ ਜਿੱਥੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ, guru Gobind Singh Ji ਪਾਤਸ਼ਾਹ ਜੀ ਦੀ ਸੋਚ ਨੂੰ ਸਮਝਦੇ ਆ ਲੋਕ, ਉਹ ਸਿੱਖ ਹੀ ਅਖਵਾਏਗਾ, ਹਨਾ ਜੀ। ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਬਾਣੀ ਨੂੰ ਮੰਨਦਾ, ਉਹ ਵੀ ਸਿੱਖ ਹੀ ਅਖਵਾਏਗਾ, ਹਨਾ ਜੀ। ਬਾਕੀ ਸੰਪੂਰਨ ਜਿਹੜਾ ਧਰਮ ਆ ਉਹ ਸਿੱਖ ਧਰਮ ਆ। ਸਿੱਖ ਧਰਮ ਤੋਂ ਜਿੰਨੇ ਧਰਮ ਬਣੇ ਆ ਜਾਂ ਪੈਦਾ ਹੋਏ ਆ, ਉਹ ਸਿੱਖ ਧਰਮ ਤੋਂ ਪੈਦਾ ਹੋਏ ਆ। ਗੱਲ ਕਲੀਅਰ ਕੱਟ ਆ, ਕਿਉਂਕਿ ਜੜ ਤੋਂ ਟਹਿਣੀਆਂ, ਟਹਿਣੀਆਂ ਤੋਂ ਫਿਰ ਪੱਤੇ, ਪੱਤੇ ਤੋਂ ਫਿਰ ਫੁੱਲ, ਬਗੀਚੇ, ਜੋ ਮਰਜ਼ੀ ਤੁਹਾਨੂੰ ਪਤਾ ਕੁਦਰਤ ਆਪਣੇ ਅਨੁਸਾਰ ਪ੍ਰਕਿਰਤੀ ਰੰਗ ਦਿਖਾਉਂਦੀ ਆ। ਬਸ ਉਹੀ ਹਿਸਾਬ ਆ ਜੀ ਇਸ ਦੁਨੀਆਦਾਰੀ ਦਾ ਵੀ, ਇਸ ਸੰਸਾਰ ਦਾ ਵੀ। ਜ਼ਿਆਦਾ ਉਲਝਣ 'ਚ ਤੁਹਾਨੂੰ ਪੈਣ ਦੀ ਲੋੜ ਨਹੀਂ ਹੈਗੀ, ਹਨਾ। ਮਤਲਬ ਬਹੁਤ ਸਾਰਾ ਬ੍ਰੇਨ ਵਾਸ਼ ਕਰਕੇ ਸਾਡੇ ਬੱਚਿਆਂ ਨੂੰ, ਪਨੀਰੀਆਂ ਨੂੰ ਨਾ ਮਤਲਬ ਕਿ ਖਰਾਬ ਕੀਤਾ ਜਾ ਰਿਹਾ। ਉਹਨਾਂ ਨੂੰ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਨਹੀਂ, ਤੁਸੀਂ ਆਪਣੇ ਧਰਮ ਦੇ ਵਿੱਚ ਨਹੀਂ ਤੁਸੀਂ ਸੰਪੂਰਨ ਹੋ, ਸਾਡਾ ਧਰਮ ਸੰਪੂਰਨ ਹੈ। ਪਰ ਅਸਲ ਦੇ ਵਿੱਚ ਇਤਿਹਾਸ ਕੁਛ ਹੋਰ ਹੀ ਹੈ ਮੇਰੇ ਗੁਰਮੁਖ ਪਿਆਰਿਓ। ਤੁਸੀਂ ਇਤਿਹਾਸ ਪੜ੍ਹੋ ਪੁਰਾਤਨ, ਨਾਲ ਦੀ ਨਾਲ ਜਿਹੜਾ ਗੁਰਬਾਣੀ ਨੂੰ ਸਮਝੋ, ਪੜ੍ਹੋ, ਨਿਤਨੇਮ ਦੀਆਂ ਬਾਣੀਆਂ ਪੜ੍ਹਨ ਲੱਗ ਜਾਓ, ਤੁਹਾਨੂੰ ਸਾਰੇ ਵਹਿਮ ਨਿਕਲਣ ਜਾਣਗੇ, ਕਲੀਅਰ ਹੋ ਜਾਣਗੇ। ਗੁਰੂ ਪਾਤਸ਼ਾਹ ਨੇ ਬਹੁਤ ਗੱਲਾਂ ਸਪਸ਼ਟੀਕਰਨ ਦੇ ਵਿੱਚ ਐ ਦੱਸ ਦਿੱਤੀਆਂ, ਜਿਵੇਂ ਤੁਸੀਂ ਪੜ੍ਹਦਿਆਂ ਸਾਰ ਤੁਹਾਡਾ ਐ ਪਤਾ ਚੱਲ ਜਾਏਗਾ ਤੁਹਾਨੂੰ, ਹਾਂ ਕਿ ਯਾਰ ਕਿ ਸਾਡੇ ਗੁਰੂ ਪਾਤਸ਼ਾਹ ਜੀ ਨੇ ਗੱਲ ਕਲੀਅਰ ਕੱਟ ਕਰ ਦਿੱਤੀ ਹੈ। ਸਾਨੂੰ ਗੁਰੂ ਪਾਤਸ਼ਾਹ ਜੀ ਨੇ ਸਾਰਾ ਕੁਝ ਇੱਕਦਮ ਸਿੰਪਲ ਤਰੀਕੇ ਨਾਲ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਦੱਸਿਆ ਵਾ। ਤੇ ਬਾਕੀ ਬਹੁਤ ਸਾਰੀ ਧਿਰਾਂ ਲੱਗੀਆਂ ਹੋਈਆਂ। ਮੇਰੇ ਤੇ ਆਹੀ ਸੋਚ ਆ ਕਿ ਦੇਖੋ ਜੀ, ਆਪਾਂ ਠੀਕ ਹੈ ਉਹਨਾਂ ਨੂੰ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਦੇਖੋ ਜੀ ਉਹਨਾਂ ਦੇ ਬਹੁਤ ਜ਼ਿਆਦਾ ਉਹਨਾਂ ਨੂੰ ਵਿਊ ਦਿੱਤੇ ਜਾਂਦੇ, ਉਹਨਾਂ ਨੂੰ ਪੈਸਾ ਦੇ ਕੇ ਉਹਨਾਂ ਨੂੰ ਸਪੋਂਸਰਾਂ ਦਿੱਤੀਆਂ, ਸਾਰਾ ਕੁਝ ਕੀਤਾ ਜਾਂਦਾ ਤਾਂ ਜੋ ਜੋ ਸਾਡੇ ਧਰਮ ਦੇ ਖਿਲਾਫ ਬੋਲ ਸਕਣ, ਬਕਵਾਸ ਕਰ ਸਕਣ। ਪਰ ਸਾਨੂੰ ਦੇਖੋ ਜੀ, ਮੈਨੂੰ ਇਹਦੇ 'ਚ ਕੋਈ ਐ ਨਹੀਂ ਹੈਗਾ, ਮਤਲਬ ਕਿ ਮੈਨੂੰ ਤੇ ਇੱਕ ਹੀ ਚੀਜ਼ ਦਾ ਹੈਗਾ ਵੀ ਅਸੀਂ ਗੁਰਬਾਣੀ ਦਾ ਸੱਚ ਬੋਲਣਾ, ਸੱਚ ਦੱਸਣਾ ਵਾ, ਕਿਉਂਕਿ ਅਸੀਂ ਗੁਰਬਾਣੀ ਨੂੰ ਪਿਆਰ ਕਰਦੇ ਹਾਂ, ਗੁਰਬਾਣੀ ਪਿੱਛੇ ਸਭ ਕੁਝ ਕਰਨ ਲਈ ਅਸੀਂ ਤਿਆਰ ਆ। ਪਰ ਗੁਰਬਾਣੀ ਸਾਨੂੰ ਕਿਸੇ ਅੱਗੇ ਝੁਕਣਾ ਨਹੀਂ ਸਿਖਾਉਂਦੀ। ਗੁਰਬਾਣੀ ਕਹਿੰਦੀ ਨਾ ਝੁਕੋ, ਨਾ ਕਿਸੇ ਨੂੰ ਝੁਕਾਵੋ, ਬਸ ਸਿਰਫ ਸਭ ਦਾ ਆਦਰ ਮਾਣ ਕਰੋ, ਪਿਆਰ ਕਰੋ। ਤੇ ਕਿਉਂਕਿ ਇਹ ਜਿਹੜਾ ਕਿ ਅਕਾਲ ਪੁਰਖ ਦਾ ਧਰਮ ਸਾਜਿਆ ਨਿਵਾਜਿਆ ਧਰਮ ਆ, ਤੇ ਇਸ ਕਰਕੇ ਕਿਸੇ ਕਿਸੇ ਬੰਦੇ ਨੇ ਨਹੀਂ ਕਹੀ ਇਹ ਗੱਲ ਆ, ਗੁਰੂ ਪਾਤਸ਼ਾਹ ਖੁਦ ਅਕਾਲ ਪੁਰਖ ਸਵੈਮ ਨਿਰੰਕਾਰ ਰੂਪ ਨੇ ਕਹੀ ਹੈ ਗੱਲ ਨੂੰ ਨਾ ਮੰਨਣਾ ਪੈਣਾ ਵਾ। ਤੇ ਬਾਕੀ ਬਹੁਤ ਸਾਰੇ ਲੋਕ ਬਹੁਤ ਤਰ੍ਹਾਂ ਦੀ ਬਕਵਾਸ ਕਰਨਗੇ, ਕਰਦੇ ਰਹਿਣ ਦੋ, ਉਹ ਕੰਮ ਹੁੰਦਾ ਕੁੱਤਿਆਂ ਬਿੱਲਿਆਂ ਦਾ ਭੌਂਕਣ ਦਾ, ਤੇ ਭੌਂਕਣ ਦੋ। ਗੱਲ ਕਲੀਅਰ ਹੈ ਕਿ ਤੁਸੀਂ ਆਪਣੇ ਧਰਮ ਦੇ ਵਿੱਚ ਪੱਕੇ ਰਹੋ, ਤੁਹਾਨੂੰ ਤੁਮਾਰਾ ਮੁਬਾਰਕ ਹਮਾਰ ਕੋ ਹਮਾਰਾ ਮੁਬਾਰਕ, ਹੈ ਨਾ ਜੀ। ਸਾਡੇ ਧਰਮ ਨੂੰ ਨਾ ਹੀ ਛੇੜੋ ਤੇ ਚੰਗਾ, ਕਿਉਂਕਿ ਖਾਲਸੇ ਨਾਲ ਜਿਨ੍ਹਾਂ ਜਿਨ੍ਹਾਂ ਮੱਥਾ ਲਾਇਆ ਤੇ ਉਹ ਇਤਿਹਾਸ ਵੀ ਗਵਾਹ ਹੀ ਆ ਜੀ। ਮਤਲਬ ਕਿ ਉਹ ਫਿਰ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਉਹਨੂੰ ਸੋਧਾ ਹੀ ਬਖਸ਼ਿਆ ਵਾ ਅਕਾਲ ਪੁਰਖ ਨੇ, ਇਹਨਾਂ ਨੂੰ ਦੁਨੀਆ ਤੋਂ ਚਾਲੇ ਪਵਾ ਦਿੱਤੇ ਇਹਨਾਂ ਨੂੰ। ਤੇ ਇਸ ਕਰਕੇ ਬਹੁਤ ਜਣੇ ਆਏ ਆ, ਤੁਰਕ ਆਏ ਆ ਇੱਥੇ, ਅਫਗਾਨੀ ਆਏ ਆ ਇੱਥੇ, ਜਿਹੜੇ ਮੁਗਲ ਆਏ ਆ, ਅੰਗਰੇਜ਼ ਆਏ, ਬਹੁਤਾਂ ਨੂੰ ਨਹੀਂ ਗੁਰੂ ਪਾਤਸ਼ਾਹ ਨੇ ਬਖਸ਼ਿਆ। ਤੇ ਮਤਲਬ ਕਿ ਅੱਜ ਕੱਲ੍ਹ ਦੇ ਜਿਹੜੇ ਧਿਰਾਂ ਚੱਲੀਆਂ ਤੇ ਇਹ ਕਿਹੜੇ ਖੇਤ ਦੀ ਮੂਲੀ ਆ। ਬਾਕੀ ਆਪਾਂ ਨੂੰ ਤਾਂ ਆਹੀ ਆ ਜੀ, ਸੱਚ ਸੱਚ ਹੀ ਰਹਿਣਾ ਵਾ, ਝੂਠ ਨਹੀਂ ਹੋਣਾ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਗੁਰੂ ਪਾਤਸ਼ਾਹ ਦਾ ਅਟੱਲ ਬੋਲ ਬਚਨ ਹਨ ਜੋ ਕਿ ਪੂਰੇ ਹੋਣੇ ਹੀ ਹਨ। ਆਂਦਾ ਕੋਈ ਸੋਚ ਸਕਦਾ ਹੱਲ ਹੈਗਾ, ਹੱਲ ਇੱਕੋ ਹੀ ਆ, ਰਾਜ ਕਰੇਗਾ ਖਾਲਸਾ, ਬਸ। ਦੁਨੀਆ ਤੋਂ ਤੇ ਰਾਜ ਖਾਲਸੇ ਦਾ ਆਣਾ ਹੀ ਆਣਾ ਵਾ, ਅਟੱਲ ਵਾ, ਇਸ ਗੱਲ ਨੂੰ ਮੰਨਣਾ।
ਨਹੀਂ ਮੰਨਣਾ ਉਹ ਤੁਹਾਡੇ ਉੱਤੇ ਆ, ਮੰਨੋਗੇ ਤਾਂ ਵੀ ਠੀਕ ਆ, ਨਹੀਂ ਮੰਨੋਗੇ ਤਾਂ ਵੀ ਠੀਕ ਹੈ, ਕਿਉਂਕਿ ਅਕਾਲ ਪੁਰਖ ਦਾ ਲਿਖਿਆ ਹੋਇਆ ਬੋਲਿਆ ਹੋਇਆ ਕਦੇ ਮਿਟ ਨਹੀਂ ਸਕਦਾ। ਦੁਨੀਆ ਖਤਮ ਹੁੰਦੀ ਹੋ ਜਾਏਗੀ ਪਰ ਉਹਨਾਂ ਦਾ ਲਿਖਿਆ ਬੋਲਿਆ ਨਹੀਂ ਮਿਟ ਸਕਦਾ। ਗੁਰਬਾਣੀ ਵੀ ਉਹਦੀ ਲਿਖੀ ਬੋਲੀ ਆ ਤੇ ਸਾਰਾ ਕੁਛ ਹੀ ਉਹਦਾ ਕੀਤਾ ਕਰਾਇਆ ਵਾ, ਕਿਉਂਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਈ। ਕਿਉਂਕਿ ਹਉਮੈ ਹੰਕਾਰ ਦੇ ਜਿਹੜੇ ਲੋਕ ਭਰੇ ਹੁੰਦੇ ਨਾ ਅੰਦਰ, ਉਹਨਾਂ ਦੇ ਤ੍ਰਿਸ਼ਨਾ ਹਉਮੈ ਹੰਕਾਰ ਦੀਆਂ ਭਰ ਜਾਂਦੀਆਂ ਵਾ। ਉਹ ਲੋਕ ਮਤਲਬ ਚਾਹੁੰਦੇ ਆ ਕਿ ਸਾਡੇ ਧਰਮ ਨੂੰ ਮਤਲਬ ਕਿ ਟਾਰਗੇਟ ਕਰਦੇ ਸਿੱਖ ਧਰਮ ਨੂੰ, ਔਰ ਸੋਚਦੇ ਵੀ ਅਸੀਂ ਸਿੱਖ ਧਰਮ ਨੂੰ ਟਾਰਗੇਟ ਕਰਕੇ ਅਸੀਂ ਜਿਹੜੀ ਖੁਸ਼ੀਆਂ ਪ੍ਰਾਪਤ ਕਰ ਲਾਂਗੇ। ਨਹੀਂ, ਜਿਹੜਾ ਗੁਰੂ ਨਾਨਕ ਦੇ ਦਰੋਂ, ਜਿਹੜਾ ਗੁਰੂ ਨਾਨਕ ਦੀ ਸਿੱਖੀ ਦੇ ਵਿੱਚ ਰਹਿ ਕੇ ਖੁਸ਼ ਨਹੀਂ ਨਾ ਹੈਗਾ ਮੇਰੇ ਵੀਰੋ, ਤੇ ਉਹ ਕਿਸੇ ਧਰਮ ਦੇ ਵਿੱਚ ਵੀ ਰਹਿ ਕੇ ਖੁਸ਼ ਸੋਚਦਾ ਵੀ ਮੈਂ ਦੂਜੇ ਧਰਮ ਦੇ ਵਿੱਚ ਜਾ ਕੇ ਪਰਿਵਰਤਨ ਕਰ ਲਾਂਗਾ, ਖੁਸ਼ ਹੋ ਜਾਵਾਂਗਾ। ਨਹੀਂ, ਨਹੀਂ ਹੋ ਸਕਦਾ। ਉਹ ਜਿਹੜਾ ਮਰਜ਼ੀ ਧਰਮ ਪਰਿਵਰਤਨ ਕਰ ਲੇ, ਪਰ ਸਿੱਖ ਧਰਮ ਸਿੱਖ ਧਰਮ ਹੀ ਰਹੂਗਾ। ਜਿਹੜਾ ਸਿੱਖ ਧਰਮ ਦਾ ਸਿਧਾਂਤ ਆ ਉਹ ਇੱਕ ਵੱਖਰਾ ਸਿਧਾਂਤ ਆ। ਸਾਡਾ ਪਹਿਰਾਵਾ ਵੱਖਰਾ, ਸਾਡੀ ਬੋਲੀ ਵੱਖਰੀ, ਸਾਡਾ ਰਹਿਣ ਸਹਿਣ ਵੱਖਰਾ, ਸਾਡਾ ਖਾਣ ਪੀਣ ਵੱਖਰਾ, ਸਾਡਾ ਗ੍ਰੰਥ ਵੱਖਰਾ, ਸਾਡਾ ਗੁਰੂ ਵੱਖਰਾ ਤੇ ਸਾਡਾ ਅਕਾਲ ਪੁਰਖ ਨੂੰ ਮੰਨਣ ਦਾ ਤਰੀਕਾ ਵੱਖਰਾ। ਸਮਝ ਗਏ ਸਾਰੀਆਂ ਚੀਜ਼ਾਂ ਵਾ ਜੀ, ਹਨਾ। ਬਾਕੀ ਉਹਦੀ ਜੋਤ ਹਰ ਇੱਕ ਪਾਸੇ ਜਿਹੜੀ ਕਿ ਚੱਲ ਰਹੀ ਆ, ਜਗਦੀ ਪਈ ਆ ਉਹਦੀ ਜੋਤ, ਹਨਾ, ਉਹ ਜੋਤ ਦਾ ਹੀ ਪ੍ਰਕਾਸ਼ ਆ ਸਵੈਮ ਸਾਰੇ ਪਾਸੇ। ਤੇ ਬਸ ਇਹੀ ਗੱਲਾਂ ਬਾਤਾਂ ਸੀ ਜੋ ਮੈਂ ਤੁਹਾਡੇ ਅੱਗੇ ਕਿਹਾ। ਸਿੱਖ ਧਰਮ ਦੇ ਵਿੱਚੋਂ ਸਾਰੇ ਧਰਮ ਨਿਕਲੇ, ਧਰਮ ਬਣੇ, ਸਾਰੇ ਕੈਂਚੀ ਦੇ ਬਣੇ ਆ। ਸਵੈਮ ਜਿਹੜਾ ਅਕਾਲ ਪੁਰਖ ਦਾ ਨਿਰੰਕਾਰ ਜਿਹੜਾ ਇਸ ਟਾਈਮ ਪ੍ਰਤੱਖ ਰੂਪ ਦੇ ਉੱਤੇ ਜਗਤ ਦੇ ਉੱਤੇ ਜੇ ਵਿਚਰਦਾ ਪਿਆ, ਉਹ ਇੱਕ ਇਕਲੌਤਾ ਸਿੱਖ ਧਰਮ ਹੀ ਆ, ਸਿੱਖ ਪੰਥ ਹੀ ਆ, ਜਿਹੜਾ ਕਿ ਵਿਚਰਦਾ ਪਿਆ ਸੰਸਾਰ ਦੇ ਵਿੱਚ ਅਕਾਲ ਪੁਰਖ ਦੀ ਜੋਤ ਨੂੰ ਲੈ ਕੇ, ਅਕਾਲ ਪੁਰਖ ਦੀ ਹੋਂਦ ਨੂੰ ਲੈ ਕੇ, ਅਕਾਲ ਪੁਰਖ ਦੇ ਰੂਪ ਨੂੰ ਲੈ ਕੇ ਵਿਚਰ ਰਿਹਾ ਵਾ, ਜੋ ਕਿ ਸੱਚਾ ਰੂਪ ਆ ਸਾਡਾ ਸਿੱਖਾਂ ਦਾ। ਸ਼ੇਰ ਦਾ ਜਿਵੇਂ ਇੱਕ ਰੂਪ ਹੁੰਦਾ ਨਾ ਜੰਗਲ ਦੇ ਵਿੱਚ, ਉਵੇਂ ਸਿੱਖਾਂ ਦਾ ਰੂਪ ਗੁਰੂ ਪਾਤਸ਼ਾਹ ਨੇ ਬਖਸ਼ਿਆ ਵਾ। ਬਾਕੀ ਗੱਲਾਂ ਬਾਤਾਂ ਕਰਦੇ ਅਨੇਕਾਂ ਪ੍ਰਕਾਰ ਦੀ ਭੁੱਲਾਂ ਗਲਤੀ ਹੋ ਜਾਂਦੀ, ਕਿਉਂਕਿ ਮੈਂ ਵੀ ਇੱਕ ਕੂਕਰ ਆ ਜੀ, ਆਮ ਜਿਹਾ, ਹਨਾ। ਇਸ ਕਰਕੇ ਬਹੁਤ ਗੱਲਾਂ ਬਾਤਾਂ ਐਸੀਆਂ ਹੋ ਜਾਂਦੀਆਂ ਜਿਹੜੀ ਭਾਵਨਾ ਦੇ ਵਿੱਚ ਹੋ ਜਾਂਦੀ ਆ, ਪਰ ਉਹ ਉਹਦੇ ਲਈ ਆਪਾਂ ਗਲਤੀ ਮੁਆਫੀ ਮੰਗਦੇ ਆ। ਆਪਣਾ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਹੈਗਾ, ਆਪਣਾ ਕਿਸੇ ਵੀ ਧਰਮ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ। ਆਪਣਾ ਸਿਰਫ ਇੱਕ ਹੀ ਗੱਲ ਹੈ ਕਿ ਆਪਣੇ ਧਰਮ ਦੇ ਵਿੱਚ ਖੁਸ਼ ਰਹੋ, ਪੱਕੇ ਰਹੋ, ਆਪਣੇ ਆਪਣੇ ਇਸ਼ਟ ਨੂੰ ਧਿਆਓ, ਆਪਣੇ ਆਪਣੇ ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਮੰਨਣਾ ਉਹਨਾਂ ਨੂੰ ਧਿਆਓ, ਪੀਰ ਪੈਗੰਬਰਾਂ ਨੂੰ, ਗੁਰੂਆਂ ਨੂੰ, ਹਨਾ, ਦੇਵੀ ਦੇਵਤਿਆਂ ਨੂੰ, ਜਿਨ੍ਹਾਂ ਨੂੰ ਤੁਸੀਂ ਮੰਨਣਾ ਧਿਆਓ, ਪਰ ਸਾਡੇ ਧਰਮ ਨੂੰ ਵਿੱਚ ਨਾ ਤੁਸੀਂ ਪੰਗਾ ਲਓ, ਕਿਉਂਕਿ ਸਾਡਾ ਧਰਮ ਇੱਕ ਵੱਖਰਾ ਧਰਮ ਆ, ਉਹਦੇ ਵਿੱਚ ਕੋਈ ਦੋ ਰਾਏ ਵਾਲੀ ਗੱਲ ਨਹੀਂ। ਗੁਰੂ ਪਾਤਸ਼ਾਹ ਨੇ ਸਪਸ਼ਟ ਹੀ ਕਰ ਦਿੱਤਾ ਵਾ, ਗੁਰਬਾਣੀ ਦੀ ਉਦਾਹਰਨਾਂ ਨੂੰ ਤੁਸੀਂ ਗਲਤ ਨਾ ਪੇਸ਼ ਕਰੋ। ਬਸ ਇੱਥੇ ਹੀ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਪੈਣ ਲੱਗ ਪਿਆ, ਮੌਸਮ ਜ਼ਿਆਦਾ ਖਰਾਬ ਹੋਇਆ ਪਿਆ ਵਾ ਤੇ ਬਸ ਆਈ ਸੀ। ਬਹੁਤ ਬਹੁਤ ਟਾਈਮ ਦੇ ਉੱਤੇ ਸੋਸ਼ਲ ਮੀਡੀਆ ਦੇਖ ਦੇਖ ਕੇ ਤੇ ਮਤਲਬ ਕਿ ਦਿਮਾਗ ਖਰਾਬ ਹੋਈ ਜਾ ਰਿਹਾ ਸੀ ਵੀ ਯਾਰ ਲੋਕ ਕਿਹੋ ਜਿਹੀ ਸੋਚ ਨੂੰ ਸਾਡੇ ਮਤਲਬ ਕਰੀ ਜਾਂਦੇ ਆ। ਤੇ ਬਸ ਇੱਥੇ ਫਤਿਹ ਪ੍ਰਵਾਨ ਕਰੋ ਜੀ, ਹਨਾ। ਤੇ ਆਪਾਂ ਜਿਹੜਾ ਮਤਲਬ ਕਿ ਹੁਣ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਆ ਤੁਹਾਡੇ ਅੱਗੇ। ਚੈਨਲ ਨਵੇਂ ਜੁੜੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।